ਵੀਰੋ, ਇੱਕ ਕਾਲ ਦਿੱਤੀ ਗਈ ਆ ਬਾਈ ਲੱਖੇ ਸਿਧਾਣੇ ਵੱਲੋਂ, ਕਿਉਂਕਿ ਇਕੱਲਾ ਕੋਈ ਲੱਖੇ ਦਾ ਕੰਮ ਤਾਂ ਹੈ ਨਹੀਂ। ਜੇ ਆਪਾਂ ਸੋਚੀਏ ਕਿ ਇਕੱਲੇ ਬਾਈ ਕੋਈ ਲੱਖੇ ਦਾ ਕੰਮ ਆ, ਇਹ ਸਾਡਾ ਹਰ ਇੱਕ ਪੰਜਾਬੀ ਦਾ ਹੀ ਕੰਮ ਆ। ਕਿਉਂਕਿ ਜਿਹੜਾ ਫੈਕਟਰੀਆਂ ਦਾ ਗੰਦਾ ਪਾਣੀ ਆ, ਤੁਸੀਂ ਲਾ ਲਓ ਹਿਸਾਬ, ਹਜ਼ਾਰਾਂ ਲੀਟਰ ਗੰਦਾ ਪਾਣੀ ਫੈਕਟਰੀਆਂ ਦਾ, ਉਹ ਬੁੱਢੇ ਨਾਲੇ ਦੇ ਵਿੱਚ ਪੈਂਦਾ, ਤੇ ਬੁੱਢੇ ਨਾਲੇ 'ਚੋਂ ਗੰਦਾ ਪਾਣੀ ਗਾਂਹ ਕਿੱਥੇ ਪੈਂਦਾ? ਸਤਲੁਜ ਦਰਿਆ ਦੇ ਵਿੱਚ। ਤੇ ਉਹ ਸਤਲੁਜ ਦਾ ਦਰਿਆ ਕਿੱਥੇ ਆਉਂਦਾ? ਹਰੀਕੇ ਪੱਤਣ। ਤੇ ਹਰੀਕੇ ਪੱਤਣ ਤੋਂ ਹੀ ਬਿਆਸ ਦਰਿਆ ਨਾਲ ਜੁੜ ਜਾਂਦਾ ਆ ਕੇ। ਤੇ ਹਰੀਕੇ ਪੱਤਣ ਕੀ ਆ? ਫੱਟੇ ਸਿੱਟੇ ਹੋਏ ਆ। ਉਹ ਜਿੰਨਾ ਪਾਣੀ ਆ, ਉਹ ਨਹਿਰਾਂ ਰਾਹੀਂ ਪੰਜਾਬ ਦੇ ਵਿੱਚ ਖੇਤਾਂ ਨੂੰ ਲੱਗਦਾ, ਤੇ ਉਹ ਪਾਣੀ ਆ ਪੀਤਾ ਵੀ ਜਾਂਦਾ। ਕਈਆਂ ਥਾਵਾਂ ਤੇ ਤੁਹਾਨੂੰ ਪਤਾ ਪਸ਼ੂ ਆ ਜਿਹੜੇ, ਉਹ ਵੀ ਨਹਾਉਂਦੇ ਉਸ ਪਾਣੀ ਵਿੱਚ। ਤੇ ਕਿੱਡਾ ਇਹ ਕੈਮੀਕਲ ਵਾਲਾ ਗੰਦਾ ਪਾਣੀ ਆ ਵੀਰੋ। ਤੇ ਸਾਨੂੰ ਇੱਥੇ ਸਾਰਿਆਂ ਨੂੰ ਆਪਸੀ ਭਾਈਚਾਰੇ ਨਾਲ ਸਾਂਝ ਪਾ ਕੇ ਜਿਹੜੀ 3 ਦਸੰਬਰ ਦਿਨ ਬਾਈ ਹਰਾਂ ਵੱਲੋਂ ਉਲੀਕਿਆ ਗਿਆ ਲੁਧਿਆਣੇ ਵੇਰਕਾ ਪਲਾਟ ਦੇ ਕੋਲੇ, ਸੋ ਸਾਰਿਆਂ ਨੇ ਇਕੱਠੇ ਹੋਣਾ, ਹੰਬਲਾ ਮਾਰੋ ਬਾਈ, ਠੀਕ ਆ ਨਾ? ਇਹਦਾ ਕੋਈ ਨਾ ਕੋਈ ਸਰਕਾਰ, ਠੀਕ ਆ, ਫੈਕਟਰੀਆਂ ਦਾ ਜਿਹੜਾ ਗੰਦਾ ਪਾਣੀ ਆ, ਸਰਕਾਰ ਉਹਦਾ ਕੁਝ ਕਰੇ, ਉਹਨੂੰ ਸੰਭਾਲੇ। ਉਹ ਐ ਥੋੜਾ ਵੀ ਉਹ ਲਿਆ ਕੇ ਤੁਸੀਂ ਉਹ ਸਤਲੁਜ ਦਾ ਦਰਿਆ ਦਾ ਪਾਣੀ। ਇੱਕ ਹੋਰ ਗੱਲ ਮੈਂ ਕਹਿਣੀ ਆ, ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਸੰਚਾਰ ਕੀਤਾ ਸੀ ਨਾ 1699 ਦੀ ਵਿਸਾਖੀ ਨੂੰ, ਉਹ ਜਲ ਕਿੱਥੋਂ ਲਿਆ ਸੀ? ਉਹ ਜਲ ਸਤਲੁਜ ਦੇ ਵਿੱਚੋਂ ਲਿਆ ਸੀ। ਤੇ ਹਿਸਾਬ ਲਾ ਲਓ ਤੁਸੀਂ ਕਿੱਡਾ ਪਵਿੱਤਰ ਜਲ ਹੋਊਗਾ ਉਸ ਟਾਈਮ, ਕਿੰਨਾ ਪਵਿੱਤਰ। ਅੱਜ ਇੱਕ ਘੁੱਟ ਵੀ ਪੀ ਲਓਗੇ ਤੁਸੀਂ? ਅੱਜ ਇੱਕ ਘੁੱਟ ਪੀ ਸਕਦੇ ਹੋ ਜਲ? ਉਹ ਨਹੀਂ ਪੀ ਸਕਦੇ ਜਿਹੜੇ ਜਲ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਤਿਆਰ ਕੀਤਾ ਸੀ, ਬਾਟੇ 'ਚ ਪਾਇਆ ਸੀ। ਤੇ ਉਹ ਅੱਜ ਜਲ ਕਿੰਨਾ ਕੈਮੀਕਲਾਂ ਨਾਲ, ਹਜ਼ਾਰਾਂ ਲੀਟਰਾਂ ਨਾਲ ਉਹ ਗੰਦਾ ਕਰਕੇ ਤੇ ਉਹ ਗਾਂਹ ਸਤਲੁਜ 'ਚ ਸਿੱਟਦੇ ਪਏ ਆ, ਗਾਂਹ ਸਾਡੇ ਖੇਤਾਂ 'ਚ ਲੱਗਦਾ ਪਿਆ, ਉਸੇ 'ਚ ਪਸ਼ੂ ਨਵ੍ਹਾਉਂਦੇ ਪਏ ਆ, ਤੇ ਉਹੀ ਪਾਣੀ ਕਈ ਥਾਵਾਂ ਤੇ ਜਿਹੜਾ ਪੀਤਾ ਜਾਂਦਾ। ਹੁਣ ਤਾਂ ਫਿਰ ਜੰਮਦੇ ਜਵਾਕ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਹੋਣਗੀਆਂ ਭਾਈ। ਦੱਸੋ, ਇਹ ਇਕੱਲਾ ਲੱਖੇ ਦਾ ਕੰਮ ਨਹੀਂ ਹੈਗਾ, ਠੀਕ ਆ? ਜਿੱਥੇ ਲੱਖਾ ਗਲਤ ਆ ਕੁਛ ਆ, ਉੱਥੇ ਠੋਕਵੇਂ ਵਿਰੋਧ ਕਰਦੇ ਆ ਤੇ ਕੀਤਾ। ਹਾਂ, ਜਿੱਥੇ ਲੱਖਾ ਬਿਲਕੁਲ ਸਹੀ ਆ, ਉੱਥੇ ਤਾਂ ਨਾਲ ਜੁੜ ਜਾਓ। ਦੱਸੋ, ਲੱਖੇ ਦਾ ਕਿਹੜਾ ਆਪਦੇ ਖੇਤਾਂ ਨੂੰ ਉਹ ਪਾਣੀ ਲੱਗਦਾ?
ਠੀਕ ਆ ਨਾ? ਇਹ ਸਾਰਾ ਪਾਣੀ ਤਾਂ ਆਪਣੇ ਮਾਲਵੇ ਬੈਲਟ, ਜਿਵੇਂ ਆਪਾਂ ਮੇਰਾ ਕਹਿਣ ਦਾ ਮਤਲਬ ਫਿਰੋਜ਼ਪੁਰ, ਫਾਜ਼ਿਲਕਾ ਜਾਂ ਫਰੀਦਕੋਟ ਏਰੀਆ, ਇਹ ਪਾਣੀ ਸਾਰਾ ਇੱਧਰ ਆ ਜਾਂਦਾ। ਹਰੀਕੇ ਪੱਤਣ ਤੋਂ ਜਿਹੜੀਆਂ ਨਹਿਰਾਂ ਨਿਕਲਦੀਆਂ, ਪਾਣੀ ਇਹ ਇੱਧਰ ਆ ਜਾਂਦਾ ਸਾਰਾ ਇਹ। ਤੇ ਸਾਨੂੰ ਸਾਰਿਆਂ ਨੂੰ ਬਾਈ ਇਸ ਮੁੱਦੇ ਦੇ ਉੱਤੇ ਜਿਹੜੀ 3 ਤਰੀਕ ਦਸੰਬਰ ਜਿਹੜੀ ਇਹਨਾਂ ਨੇ ਮਿਥੀ ਹੋਈ ਆ, ਇਕੱਠ ਵਿਖਾਉਣ ਦੀ ਲੋੜ ਆ। ਉਧਰ ਫੈਕਟਰੀਆਂ ਵਾਲੇ ਹੰਕਾਰੇ ਫਿਰਦੇ ਆ, ਪਤਾ ਕਿ ਨਹੀਂ ਤੁਹਾਨੂੰ? ਫੈਕਟਰੀਆਂ ਵਾਲੇ ਹੰਕਾਰੇ ਫਿਰਦੇ ਆ। ਹਾਂਜੀ, ਫੈਕਟਰੀਆਂ ਵਾਲੇ ਕਹਿ ਰਹੇ ਆ ਵੀ ਤੁਸੀਂ ਜੋ ਕਰਨਾ ਕਰੋ, ਅਸੀਂ ਪੂਰਾ ਡਟਵਾਂ ਵਿਰੋਧ ਕਰਾਂਗੇ ਪੂਰਾ। ਕਹਿੰਦਾ 21 ਦੇ 31 ਨਾਲ ਜਵਾਬ ਦਵਾਂਗੇ। ਹਾਂਜੀ, ਫੈਕਟਰੀਆਂ ਵਾਲੇ ਕਹਿ ਰਹੇ 21 ਦੇ 31 ਨਾਲ ਤੁਹਾਨੂੰ ਜਵਾਬ ਦੇਵਾਂਗੇ, 1 ਲੱਖ ਕਹਿੰਦਾ ਪ੍ਰਵਾਸੀ ਮੂਹਰੇ ਕਰਾਂਗੇ ਤੁਹਾਡੇ। ਇਹਦਾ ਜਵਾਬ ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਵੀ ਐਡਾ ਗੰਦਾ ਪਾਣੀ, ਐਡਾ ਕੈਮੀਕਲ ਵਾਲਾ ਪਾਣੀ ਯਾਰ ਤੁਸੀਂ ਸ਼ਰੇਆਮ ਤੁਸੀਂ ਦਰਿਆਵਾਂ 'ਚ ਪਾ ਰਹੇ ਹੋ ਤੁਸੀਂ, ਹੈਂ? ਸਾਡੀ ਉਹ ਪੰਜਾਬ ਦੀ ਧਰਤੀ ਜਿੱਥੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦੱਸੋ ਜਿੱਥੇ ਪਾਣੀ ਨੂੰ ਪਿਤਾ ਸਮਾਨ ਆਖਿਆ ਹੋਵੇ ਗੁਰੂ ਸਾਹਿਬ ਨੇ, ਤੇ ਉਹ ਪਾਣੀ ਇੰਨਾ ਗੰਦਾ ਕੀਤਾ ਹੋਵੇ ਯਾਰ, ਜ਼ਹਿਰੀਲਾ ਕੀਤਾ ਹੋਵੇ, ਹੈਂ? ਸਗੋਂ ਸਾਨੂੰ ਤਾਂ ਬਿਨਾਂ ਆਖਣ ਤੋਂ ਜਾਣਾ ਚਾਹੀਦਾ 3 ਦਸੰਬਰ ਨੂੰ, ਬਿਨਾਂ ਆਖਣ ਤੋਂ ਹੰਬਲਾ ਮਾਰਨਾ ਚਾਹੀਦਾ ਵੀਰੋ। ਸਾਨੂੰ ਪੰਜਾਬ ਦੀ ਬਚਾਉਣ ਦੀ ਲੋੜ ਆ। ਜੇ ਅਸੀਂ ਅੱਜ ਨਹੀਂ ਖਲੋਵਾਂਗੇ ਕਿ ਇਕਜੁੱਟ ਹੋ ਕੇ ਅਸੀਂ ਆਪਸ 'ਚ, ਕਦੋਂ ਰਲਾਂਗੇ ਅਸੀਂ? ਦੱਸੋ ਕਦੋਂ ਰਲਾਂਗੇ? ਕਦੋਂ ਇਹ ਸਿਸਟਮ ਰਹੂਗਾ? ਹੰਕਾਰੇ ਫਿਰਦੇ ਫੈਕਟਰੀਆਂ ਵਾਲੇ, ਕਹਿੰਦੇ ਕੀ ਕਰ ਲਓਗੇ ਸਾਡਾ ਤੁਸੀਂ? ਕਹਿੰਦੇ ਸਾਡਾ ਤੁਸੀਂ ਕੁਛ ਨਹੀਂ ਕਰ ਸਕਦੇ, ਫੈਕਟਰੀਆਂ ਵਾਲੇ ਆਂਦੇ ਆ। ਹਾਂਜੀ, ਕਹਿੰਦੇ ਮੂੰਹ ਤੋੜਵਾਂ ਜਵਾਬ ਦਵਾਂਗੇ ਅਸੀਂ, ਜਿਹੜਾ ਵੀ ਸਾਹਮਣੇ ਆਵੇ। ਇਸ ਲਈ ਡਟ ਕੇ ਤਿਆਰੀ ਨਾਲ ਜਾਣਾ ਬਾਈ ਸਾਰਿਆਂ ਨੇ। 3 ਤਰੀਕ ਨੂੰ ਭੁੱਲਿਓ ਜੇ ਨਾ। ਇਹ ਕੋਈ ਲੱਖੇ ਵਰਗਾਂ ਦਾ ਜਾਂ ਅਮਿਤੋਜ ਮਾਨ ਵਰਗਿਆਂ ਦਾ, ਜਿਹੜੇ ਬੰਦੇ ਹੈਗੇ, ਇਹਨਾਂ ਦਾ ਕੋਈ ਨਿੱਜੀ ਰੌਲਾ ਥੋੜਾ ਜਾਂ ਨਿੱਜੀ ਕੰਮ ਥੋੜਾ ਉਹਨਾਂ ਆਪਦਾ। ਇਹ ਤਾਂ ਪੂਰੇ ਸਾਡਾ ਸਾਰੇ ਕਿਸਾਨਾਂ ਦਾ, ਪੰਜਾਬ ਦਾ, ਜਿੰਨੇ ਵੀ ਸਾਡੇ ਲੋਕ ਆ ਸਾਡੇ, ਇਹ ਤਾਂ ਸਾਰਿਆਂ ਦਾ ਕੰਮ ਹੀ ਆ। ਇਸ ਲਈ ਸਰਕਾਰ ਨੂੰ ਸਮਝਣ ਦੀ ਲੋੜ ਆ। ਸਰਕਾਰ ਨੂੰ ਤਾਂ ਜਿਵੇਂ ਭਗਵੰਤ ਮਾਨ ਦੀ ਸਰਕਾਰ ਆ, ਇਹਨੂੰ ਤਾਂ ਆਪਣੇ ਆਪ ਹੀ ਕਰਨਾ ਚਾਹੀਦਾ, ਇਹਨੂੰ ਤਾਂ ਆਪਣੇ ਆਪ ਹੀ ਚਾਹੀਦਾ ਬਈ, ਕਹਿਣ ਦੀ ਤਾਂ ਲੋੜ ਹੀ ਨਹੀਂ ਪੈਂਦੀ ਐਡੀ। ਜੇ ਭਗਵੰਤ ਮਾਨ ਆਂਦਾ ਮੈਂ ਸਾਡੀ ਐਡੀ ਵਧੀਆ ਸਰਕਾਰ ਆ, ਅਸੀਂ ਬਿਨਾਂ ਕਹੇ ਤੋਂ ਕੰਮ ਕਰਦੇ, ਅਸੀਂ ਆਹ ਕੁਝ ਕਰਦੇ, ਫਿਰ ਉਹ ਦਿੰਦਾ ਨਹੀਂ ਵੀ ਜਿਹੜੇ ਗੰਦੇ ਫੈਕਟਰੀਆਂ ਦੇ ਪਾਣੀ ਦਰਿਆਵਾਂ 'ਚ ਪੈ ਰਿਹਾ, ਫਿਰ ਉਹਦਾ ਹੱਲ ਕੱਢੋ ਤੁਸੀਂ, ਕੋਈ ਨਾ ਕੋਈ ਕਰੋ ਤੁਸੀਂ ਉਹਨੂੰ। ਹੈਂ, ਇਹ ਦਰਿਆਵਾਂ ਦਾ ਪਾਣੀ ਹੁਣ ਗੰਦਾ ਹੋ ਰਿਹਾ।
ਜਿਹੜੇ ਸਤਲੁਜ ਦੇ ਦਰਿਆ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਤਿਆਰ ਕੀਤਾ ਹੋਵੇ। ਅੱਜ ਪੀ ਲਾਂਗੇ ਘੁੱਟ ਉੱਥੇ? ਪੀਓ, ਵੇਖੋ ਪੀ ਕੇ ਤੁਸੀਂ ਪਿਆਓ। ਸੋ ਸਾਰੇ ਭਰਾ ਸ਼ੇਅਰ ਕਰ ਦੋ ਤੇ ਵੱਧ ਤੋਂ ਵੱਧ ਪਹੁੰਚਿਆ ਜੀ ਬਾਬਿਓ। ਇਹ ਕੋਈ ਨਿੱਜੀ ਮਸਲਾ ਨਹੀਂ ਜਾਂ ਕੋਈ ਨਿੱਜੀ ਕਿਸੇ ਦਾ ਰੌਲਾ ਨਹੀਂ, ਇਹ ਤਾਂ ਸਾਰਿਆਂ ਦਾ ਕੰਮ ਸਾਂਝਾ। ਹਾਂਜੀ, ਇਹਦਾ ਇੱਕ ਮੁੱਠ ਹੋਣਾ ਪੈਣਾ, ਇਹ ਕੰਮ ਤਾਂ ਚੱਲਣਾ ਜੇ। ਹਾਂਜੀ, ਸੁਖਨੰਦ ਸੰਧੂ ਵੀ ਜੁੜਿਆ ਸਾਡੇ ਵੀਰ ਜੀਰੇ ਵਾਲੇ। ਬਾਬੇ ਜੀਰੇ ਵਾਲੇ, ਨੱਪ ਕੇ ਰੱਖੋ ਕਿੱਲੀ। ਇਹ ਕੋਈ ਲੱਖੇ ਲੁੱਖੇ ਦਾ ਕੰਮ ਨਹੀਂ ਕੱਲਾ ਜਾਂ ਇਹਨਾਂ ਦਾ ਕੰਮ ਤਾਂ ਸਾਰਿਆਂ ਦਾ, ਬਸ ਫਰਕ ਇੰਨਾ ਹੁੰਦਾ ਕਈ ਵਾਰੀ ਆਪਣੇ ਨਜ਼ਰਾਂ 'ਚ ਇਹ ਚੀਜ਼ਾਂ ਦੀਂਦੀਆਂ ਨਹੀਂ ਤੇ ਕਈ ਵਾਰੀ ਪਤਾ ਲੱਗ ਜਾਂਦਾ, ਲੋਕੀ ਵਿਖਾ ਦਿੰਦੇ ਵੀ ਆਹ ਕੀ ਹੁੰਦਾ ਪਿਆ, ਕੀ ਹੋਇਆ ਪਿਆ। ਇਹ ਤਾਂ ਕੀ ਵੀ ਕਦੋਂ ਦਾ ਫੈਕਟਰੀਆਂ ਦਾ ਉਹ ਪਾਣੀ ਆ ਦਰਿਆਵਾਂ 'ਚ ਸਾਡੇ ਆਉਂਦਾ। ਉਹ ਮੇਰੇ ਨਾਲ ਦੋ ਨਹਿਰਾਂ, ਉਹ ਸਾਹਮਣੇ ਦੇਖ ਲਓ, ਸਪੈਦੇ ਦੀਂਦੇ ਆ ਨਾ ਵੱਡੇ ਤੁਹਾਨੂੰ, ਉਹ ਪਿੱਛੇ, ਉਹ ਪਿੱਛੇ, ਇਹ ਦੋਨੇ ਨਹਿਰਾਂ, ਇਹ ਦੋਨੇ ਨਹਿਰਾਂ ਦਾ ਪਾਣੀ ਸਤਲੁਜ ਦਰਿਆ ਦੇ ਵਿੱਚੋਂ ਆਉਂਦਾ। ਸਤਲੁਜ ਦਰਿਆ ਦੇ ਵਿੱਚੋਂ ਇਹ ਦੋਨਾਂ ਨਹਿਰਾਂ ਦਾ ਪਾਣੀ ਆ ਤੇ ਇਸੇ ਨਹਿਰਾਂ ਦਾ ਪਾਣੀ ਮੈਂ ਆ ਜਿਹੜੇ ਖੇਤ ਦੇ ਵਿੱਚ ਬੈਠਾ ਇੱਥੇ ਲਾਉਣਾ। ਇਸੇ ਖੇਤ ਦੇ ਵਿੱਚ ਮੈਂ ਇਹਨਾਂ ਦੋਨਾਂ ਨਹਿਰਾਂ ਦਾ ਪਾਣੀ ਸਤਲੁਜ ਦੇ ਵਿੱਚੋਂ ਜਿਹੜਾ ਆਉਂਦਾ ਇੱਥੇ ਲਾਉਣਾ ਤੇ ਇਹ ਪਾਣੀ ਅਸੀਂ ਪੀ ਵੀ ਲੈਨੇ ਆ। ਪਰ ਪਤਾ ਹੋਣ ਲੱਗਿਆ ਇਹ ਤਾਂ ਨਿਰਾ ਕੈਂਸਰ ਹੀ ਤੁਰਿਆ ਫਿਰਦਾ, ਜੰਮਦੇ ਜਵਾਕਾਂ ਨੂੰ ਹੋ ਰਹੀਆਂ ਬਿਮਾਰੀਆਂ ਆ, ਕਾਲੇ ਪੀਲੀਏ ਵਰਗੀਆਂ, ਕਿੰਨਾ ਕੁਝ ਹੋ ਰਿਹਾ ਦੱਸੋ। ਤੇ ਫੈਕਟਰੀਆਂ ਵਾਲੇ ਹੰਕਾਰੇ ਫਿਰਦੇ, ਕਹਿੰਦੇ ਸਾਡਾ ਤੁਸੀਂ ਕੁਝ ਕਰ ਹੀ ਨਹੀਂ ਸਕਦੇ ਤੁਸੀਂ। ਕੋਈ ਨਹੀਂ ਬਾਈ, ਕਰਾਂਗੇ ਹੱਲ ਤੁਹਾਡਾ ਵੀ। ਸਰਕਾਰ ਨੂੰ ਤਾਂ ਚਾਹੀਦਾ ਬਿਨਾਂ ਆਖੇ ਤੋਂ ਇਹ ਕੰਮ ਕਰਨੇ ਚਾਹੀਦੇ ਸਰਕਾਰ ਨੂੰ, ਬਿਨਾਂ ਆਖੇ ਤੋਂ। ਹੈਂ, ਜਿਹੜੇ ਗੁਰੂ ਸਾਹਿਬ ਨੇ ਕਿੱਡੀ ਵਡਿਆਈ ਦਿੱਤੀ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਦੱਸੋ, ਤੇ ਉਸ ਪਾਣੀ ਦੀ ਅਸੀਂ ਜਖਣਾ ਵੱਢਤੀ ਆ, ਉਸ ਪਾਣੀ ਨੂੰ ਜ਼ਹਿਰੀਲਾ ਕਰਤਾ ਅਸੀਂ। ਤੇ ਉਸ ਪਾਣੀ ਨੂੰ ਰੋਕਣ ਵਾਸਤੇ ਸਾਨੂੰ ਇਕੱਠ ਕਰਨੇ ਪੈਂਦੇ ਆ, ਉਸ ਪਾਣੀ ਨੂੰ ਰੋਕਣ ਵਾਸਤੇ ਸਾਨੂੰ ਕੀ ਕੁਛ ਕਰਨਾ ਪੈ ਰਿਹਾ ਦੱਸੋ। ਨਾਲੇ ਪਤਾ ਵੀ ਪਾਣੀ ਜ਼ਹਿਰੀਲਾ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਕਿੰਨਾ ਉਹ ਕੁਛ ਕਰ ਰਿਹਾ ਸੀ, ਉਹਨੂੰ ਰੋਕਣ ਵਾਸਤੇ ਇਕੱਠ ਕਰਨਾ ਪੈ ਰਿਹਾ, ਕੀ ਕੁਛ ਕਰਨਾ ਪੈ ਰਿਹਾ। ਰਲ ਮਿਲ ਕੇ ਹੰਬਲਾ ਮਾਰੋ ਯਾਰ। ਜਿੱਥੇ ਜਿੱਥੇ ਲੱਖਾ ਗਲਤ ਆ, ਮੰਨ ਲਓ ਜੇ ਕਿਤੇ ਲੱਖਾ ਗਲਤ ਹੁੰਦਾ, ਠੋਕ ਕੇ ਵਿਰੋਧ ਕੀਤਾ ਤੇ ਕਰਾਂਗੇ, ਪਰ ਜਿੱਥੇ ਕੋਈ ਬੰਦਾ ਸਹੀ ਆ ਬਿਲਕੁਲ, ਉੱਥੇ ਨਾਲ ਚੱਲੋ ਉਹਦੇ, ਹਿੱਕ ਠੋਕ ਕੇ ਚੱਲੋ। ਜੇ ਉਹਦੇ ਆਪਾਂ ਚਲੋ ਉਹਦੇ ਨਾਲ ਕੀ ਚੱਲਣਾ, ਆਪਣਾ ਦਿਮਾਗ ਆਪਦਾ ਹੀ ਕੰਮ ਕਰਦਾ, ਪਾਣੀ ਤਾਂ ਸਾਡੇ ਖੇਤਾਂ ਨੂੰ ਹੀ ਲੱਗਦਾ। ਦੱਸੋ, ਫਿਰ ਸਾਡਾ ਹੱਕ ਨਹੀਂ ਬਣਦਾ ਜਾਣ ਦਾ ਉੱਥੇ, ਦੱਸੋ ਹੈਂ? ਜੇ ਅਸੀਂ ਆਪਣੇ ਘਰਾਂ ਚੋਂ ਨਿਕਲਦੇ ਨਹੀਂ, ਰਜਾਈਆਂ 'ਚ ਬੈਠੇ ਅਸੀਂ ਅੰਦਰ ਵੜ ਕੇ ਵੀ ਅਸੀਂ ਕੀ ਲੈਣਾ, ਲੱਖੇ ਨੂੰ ਤੁਰਿਆ ਫਿਰਨ ਦੇ ਜਾਂ ਹੋਰਾਂ ਨੂੰ ਤੁਰਿਆ ਫਿਰਨ ਦੋ, ਅਸੀਂ ਕੀ ਲੈਣਾ। ਫਿਰ ਇਸੇ ਅਸੀਂ ਕੀ ਲੈਣੇ ਨੇ ਬਿਮਾਰੀ ਨੇ ਸਾਡਾ ਬੇੜਾ ਗਰਕ ਕੀਤਾ ਵੀ ਅਸੀਂ ਕੀ ਲੈਣਾ। ਲੈ ਦੱਸੋ ਅਸੀਂ ਕੀ ਲੈਣਾ ਵੀ ਇਸੇ ਬਿਮਾਰੀ ਨੇ ਸਾਡਾ ਬੇੜਾ ਗਰਕ ਕੀਤਾ। ਤਾਂ ਬਿਨਾਂ ਕਹੇ ਤੋਂ ਪਹੁੰਚਣੇ ਚਾਹੀਦੇ ਸਾਰੇ ਭਰਾ ਉੱਥੇ, ਬਿਨਾਂ ਕਹੇ ਤੋਂ ਪਹੁੰਚਣੇ ਚਾਹੀਦੇ 3 ਦਸੰਬਰ ਨੂੰ। ਤੇ ਅਸੀਂ ਲੱਖੇ ਨੂੰ ਵੀ ਬੇਨਤੀ ਕਰਦੇ ਹਾਂ ਹੁਣ ਸਭ ਤੋਂ ਪਹਿਲਾਂ ਮੈਂ ਇਹ ਜ਼ਰੂਰ ਸ਼ੇਅਰ ਕਰ ਦਿਆ ਜੋ, ਜਾਂ ਇਹ Video ਜ਼ਰੂਰ ਚਲਾ ਦਿਆ ਜੇ, ਚੈਨਲ ਵਾਲਿਆਂ ਨੂੰ ਵੀ ਬੇਨਤੀ ਆ ਵੀ ਲੱਖੇ ਨੂੰ ਜ਼ਰੂਰ ਬੇਨਤੀ ਕਰਦੇ ਵੀ ਲੱਖੇ ਇਹ ਨਾ ਹੋਵੇ ਵੀ ਤੂੰ ਘਰੇ ਬੈਠਾ ਰਵੇਂ, ਆਖੇ ਮੈਨੂੰ ਤਾਂ ਪੁਲਿਸ ਪ੍ਰਸ਼ਾਸਨ ਨੇ ਫੜ ਲਿਆ, ਮੈਨੂੰ ਘਰੇ ਗ੍ਰਿਫਤਾਰ ਕਰਤਾ, ਮੈਨੂੰ ਘਰੇ ਨਜ਼ਰਬੰਦ ਕਰਤਾ ਹੈ, ਮੈਨੂੰ ਤਾਂ ਘਰੋਂ ਬਾਹਰ ਹੀ ਨਹੀਂ ਨਿਕਲਣ ਦਿੱਤਾ, ਮੈਨੂੰ ਉੱਥੇ ਜਾਣ ਹੀ ਨਹੀਂ ਦਿੱਤਾ। ਤੂੰ 3 ਦਿਨ ਪਹਿਲਾਂ ਪਾਸੇ ਹੋ ਜਾ, ਤੂੰ 3 ਦਿਨ ਅੱਜ ਤੋਂ ਪਹਿਲਾਂ ਪਾਸੇ ਹੋ ਜਾ, ਤੂੰ ਘਰੇ ਬਹਿ ਹੀ ਨਾ। ਹਾਂ, ਨਹੀਂ ਤਾਂ ਲੋਕਾਂ ਨੇ ਫਿਰ ਤੈਨੂੰ ਤਾਂ ਬਈ ਆਖਣਾ ਹੀ ਆ ਵੀ ਤੂੰ ਵਿਕਾਊ ਏ। ਫਿਰ ਲੋਕਾਂ ਨੇ ਤੈਨੂੰ ਬਾਈ ਬਾਅਦ ਚ ਆਖਣਾ ਹੀ ਆ ਵਿਕਾਊ, ਤੂੰ ਆਪਦਾ ਪਹਿਲਾਂ ਕਰ ਪ੍ਰਬੰਧ। ਵੀ ਲੋਕਾਂ ਨੇ ਜੇ ਅਸੀਂ ਉੱਥੇ ਪਹੁੰਚਦੇ ਆ, ਸਾਨੂੰ ਜੇ ਫੜ ਲਿਆ, ਲੋਕਾਂ ਦੀ ਪੁੱਤ ਆਮਦ ਘਟੂਗੀ ਉੱਥੇ ਵੀ ਲੱਖਾ ਘਰ 'ਚ ਨਜ਼ਰਬੰਦ ਹੋ ਗਿਆ, ਉੱਥੇ ਪਹੁੰਚਣ ਨੂੰ ਰਹਿਣ ਦੇ, ਤੁਸੀਂ ਆਪਦੀ ਪਹਿਲਾਂ ਕਰੋ। ਹਾਂਜੀ, ਇਹ ਨਾ ਹੋਵੇ ਲੋਕਾਂ ਨੂੰ ਕਰਕੇ ਝੂਮ ਇਕੱਠਾ ਤੇ ਲੱਖਾ ਘਰੇ ਬੈਠਾ ਹੀ ਆਖੀ ਜਾ ਮੈਂ ਤਾਂ ਗ੍ਰਿਫਤਾਰ ਹੋ ਗਿਆ ਵੀ ਚਲੋ। ਫਿਰ ਲੋਕਾਂ ਦਾ ਮੋਹ ਭੰਗ ਹੋ ਜਾਂਦਾ, ਲੋਕੀ ਵੇਖ ਲੈਂਦੇ ਨਹੀਂ ਬਾਈ ਇਹ ਤਾਂ ਬਸ ਰਲਿਆ ਹੀ ਆ। ਫਿਰ ਮੈਂ ਦੱਸ ਰਿਹਾ, ਵੈਸੇ ਮੈਂ ਤੁਹਾਨੂੰ ਕੋਈ ਤੋਹਮਤ ਨਹੀਂ ਲਾ ਰਿਹਾ, ਵੈਸੇ ਗੱਲ ਕਰ ਰਿਹਾ ਮੈਂ, ਠੀਕ ਹੈ ਨਾ। ਇਹ ਕੋਈ ਲੱਖਿਆ ਤੇਰਾ ਕੋਈ ਕੰਮ ਨਹੀਂ ਹੈਗਾ ਜਾਂ ਅਮਿਤੋਜ ਮਾਨ ਦਾ, ਇਹ ਸਾਡੇ ਸਾਰੇ ਪੰਜਾਬੀਆਂ ਦਾ ਰਲ ਮਿਲ ਕੇ ਹੰਬਲਾ ਮਾਰਨ ਦੀ ਲੋੜ ਆ। ਹਾਂ, ਕਿਸੇ ਨੂੰ ਪਤਾ ਨਹੀਂ ਹੁੰਦਾ, ਕਿਸੇ ਬੰਦੇ ਨੂੰ ਜਾਗਰੂਕ ਕਰਨਾ ਵਧੀਆ ਤੇ ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ, ਪਰ ਹੰਬਲਾ ਮਾਰੋ ਪੰਜਾਬੀਓ, ਇਕੱਠੇ ਹੋ। ਇਹ ਘਰ ਜਿਹੜਾ ਪਾਣੀ ਆ ਇਹਦੇ ਨਾਲ ਜ਼ਮੀਨੀ ਪੱਧਰ ਜਿਹੜਾ ਪਾਣੀ ਅਸੀਂ ਪੀਂਦੇ ਆ ਧਰਤੀ ਚੋਂ ਫਿਲਟਰ ਕਰਕੇ, ਠੀਕ ਹੈ ਕਿ ਨਹੀਂ, ਇਹ ਵੀ ਖਰਾਬ ਹੋ ਰਿਹਾ ਇਹਦੇ ਕਰਕੇ। ਠੀਕ ਆ, ਫੈਕਟਰੀਆਂ ਚਲਾਉਣੀਆਂ ਚਾਹੀਦੀਆਂ, ਫੈਕਟਰੀਆਂ ਚੱਲਦੀਆਂ, ਲੱਖਾਂ ਲੋਕਾਂ ਦਾ ਰੁਜ਼ਗਾਰ ਆ, ਚੱਲਣੀਆਂ ਚਾਹੀਦੀਆਂ, ਪਰ ਇਹਦੇ ਵਿੱਚ ਗੰਦੇ ਪਾਣੀ ਦਾ ਪ੍ਰਬੰਧ ਕਰਕੇ ਸੇਮ ਨਾਲਿਆਂ 'ਚ ਜਾਂ ਕਿਸੇ ਹਿਸਾਬ ਨਾਲ ਵੀ ਪਾਸੇ ਕੱਢੋ, ਉਹਨੂੰ ਪਾਓ ਤੁਸੀਂ ਕਿਵੇਂ ਨਾ ਕਿਵੇਂ ਤਰੀਕੇ ਕਰਕੇ। ਇਹਦਾ ਮਤਲਬ ਇਹ ਨਹੀਂ ਜਿਹੜਾ ਸ਼ੁੱਧ ਪਾਣੀ ਆ, ਜਿਹੜਾ ਸਹੀ ਪਾਣੀ ਆ, ਜਿਹੜਾ ਪੀਣ ਯੋਗ ਪਾਣੀ ਆ, ਜਿਹੜਾ ਖੇਤਾਂ ਨੂੰ ਲੱਗੇ ਹੈ, ਉਹ ਚੰਗੇ ਪਾਣੀ ਦੇ ਵਿੱਚ ਗੰਦਾ ਕੈਮੀਕਲ ਵਾਲਾ ਪਾਣੀ ਵਾੜ ਕੇ ਤੁਸੀਂ ਉਹਨੂੰ ਵੀ ਦੂਸ਼ਿਤ ਕਰੋ। ਫਿਰ ਇਹ ਬੁੱਢੇ ਨਾਲੇ ਨੂੰ ਤਾਂ ਬੰਨ ਹੀ ਮਾਰਿਆ ਜਾਊ ਜਦੋਂ ਕੋਈ ਹੱਲ ਹੀ ਨਹੀਂ ਨਿਕਲਦਾ। ਜਾਂ ਇਹਦਾ ਹੱਲ ਸਰਕਾਰ ਕਰ ਸਕਦੀ, ਕੀ ਕੁਛ ਨਹੀਂ ਸਰਕਾਰ ਕਰ ਸਕਦੀ, ਸਾਰਾ ਕੁਝ ਕਰ ਸਕਦੀ ਆ।
ਸੋ 3 ਦਸੰਬਰ ਨੂੰ ਬਾਬਿਓ ਭੁੱਲ ਨਾ ਜਾਇਓ, ਅੱਜ ਮੈਨੂੰ ਲੱਗਦੀ 28 ਕੇ 29 ਨਵੰਬਰ ਆ, ਸ਼ਾਇਦ 29 ਨਵੰਬਰ ਹੋ ਗਈ ਆ, ਤੇ ਦਿਨ ਕੁਛ ਹੀ ਬਚ ਗਏ, 2-3 ਦਿਨ ਹੀ ਬਸ। ਸੋ ਸਾਰੇ ਭਰਾ ਬਿਨਾਂ ਕਹੇ ਤੋਂ, ਬਿਨਾਂ ਆਖੇ ਤੋਂ, ਜਿਵੇਂ ਤੁਹਾਨੂੰ ਪਤਾ ਲੱਗਦਾ ਸੋਸ਼ਲ ਮੀਡੀਆ ਦੇ ਉੱਤੇ ਵੱਧ ਤੋਂ ਵੱਧ Video ਸ਼ੇਅਰ ਕਰੋ, ਜਿਹੜੀਆਂ ਪੋਸਟਾਂ ਪਾਈਆਂ ਉਹਨਾਂ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਓ, ਆਪਦੀ ਜ਼ਮੀਰ ਨੂੰ ਜਗਾਓ, ਠੀਕ ਆ ਕਿ ਨਹੀਂ? ਆਪਦੇ ਹੱਕ ਆ ਸਾਡਾ ਇਹ ਵੀ ਜਿਹੜਾ ਪਾਣੀ ਦੂਸ਼ਿਤ ਹੋਣ ਤੋਂ ਬਚਾਉਣਾ, ਤੇ ਇਹਦੇ ਲਈ ਵੱਧ ਤੋਂ ਵੱਧ ਜਿਹੜਾ ਲੁਧਿਆਣੇ ਵਿਰਕ ਆਪਣਾ ਵੇਰਕਾ ਪਲਾਟ ਦੇ ਕੋਲੇ ਜਿੱਥੇ ਦੱਸ ਰਹੇ ਆ ਸਥਾਨ, ਉੱਥੇ ਸਾਰੇ ਵੀਰ ਵੱਧ ਤੋਂ ਵੱਧ ਕਿਵੇਂ ਨਾ ਕਿਵੇਂ ਜਿਹੜੇ ਤਰੀਕੇ ਨਾਲ ਪਹੁੰਚ ਸਕਦੇ ਹੋ ਪਹੁੰਚੋ ਤੁਸੀਂ, ਪਹੁੰਚੋ ਤੁਸੀਂ, ਭਾਵੇਂ ਦਿਹਾੜੀ ਪਹਿਲਾਂ ਪਹੁੰਚ ਜਾਓ, ਕਿਸੇ ਨਾ ਕਿਸੇ ਤਰੀਕੇ ਨਾਲ ਉੱਥੇ ਪਹੁੰਚੋ ਵੱਧ ਤੋਂ ਵੱਧ ਆਪਾਂ ਨੂੰ। ਤੇ ਸੋ ਬੇਨਤੀ ਜ਼ਰੂਰੀ ਸੀ, ਕਿਉਂਕਿ ਮੈਂ ਕਿਹਾ ਵੀ ਸਾਰੇ ਵੀਰ ਆ ਜਿੰਨੇ ਵੀ ਆ ਸਾਡੇ, ਸੋ ਸਾਰੇ ਵੀਰ ਇੱਕ ਦੂਜੇ ਦਾ ਜ਼ਰੂਰ ਸਾਥ ਦਿਓ ਤੇ ਉੱਥੇ ਆਪਾਂ ਪਹੁੰਚੀਏ ਰਲ ਮਿਲ ਕੇ।